ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਟੋਪਿਕ ਕਾਸ਼ ਜੇ ਰੱਬ ਸੋਹਣੀ ਚੀਜ਼ ਦੇ ਦਿੰਦਾ। ਤੇ 21ਵੀਂ ਸਦੀ ਦੀ ਗੱਲ ਚੱਲ ਰਹੀ ਹੈ। ਆਪਾਂ ਸਾਰੇ ਜਾਣਦੇ ਹਾਂ, ਜੰਮਣਾ ਅਤੇ ਮਰਨਾ ਮਾਲਕ ਦੀ ਮਰਜ਼ੀ ਨਾਲ ਹੁੰਦੇ ਨੇ। ਪੁੱਤਰ ਦੇਣਾ ਜਾਂ ਧੀ ਦੇਣਾ, ਇਹ ਰੱਬ ਦੀ ਮਰਜ਼ੀ ਹੁੰਦੀ ਹੈ। ਪਰ ਫਿਰ ਵੀ ਧੀ ਹੋਣ 'ਤੇ ਲੋਕ ਅੱਜ ਵੀ ਆਖ ਦਿੰਦੇ ਨੇ ਕਿ ਕਾਸ਼ ਰੱਬ ਸੋਹਣੀ ਚੀਜ਼ ਦੇ ਦਿੰਦਾ, ਮਤਲਬ ਰੱਬ ਜੇ ਪੁੱਤਰ ਦੇ ਦਿੰਦਾ। ਅਤੇ ਫਿਰ ਉਹ ਤੋਂ ਤੁਹਾਡੇ ਕੁਛ ਰਿਸ਼ਤੇ ਨਾਤੇ ਵੀ ਤੁਹਾਡੇ ਧੀ ਹੋਣ ਦਾ ਅਫਸੋਸ ਕਰਨ ਆ ਜਾਂਦੇ ਨੇ। ਕਿੰਨੀ ਜ਼ਾਹਿਲ ਗੱਲ ਹੈ ਨਾ ਕਿ ਰੱਬ ਦੀ ਦਿੱਤੀ ਦਾਤ 'ਤੇ ਆਪਾਂ ਸ਼ੁਕਰ ਨਹੀਂ ਕਰਦੇ। ਬਾਬਾ ਨਾਨਕ ਜੀ ਨੇ ਆਖਿਆ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜੋ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ, ਜੋ ਮਹਾਨ ਸ਼ਖਸੀਅਤਾਂ ਨੂੰ ਜਨਮ ਦਿੰਦੀ ਹੈ, ਉਸਨੂੰ ਆਪਾਂ ਮੰਦਾ ਕਿਵੇਂ ਆਖ ਸਕਦੇ ਹਾਂ? ਪ੍ਰਸਿੱਧ ਲੇਖਕ ਦਾ ਕਥਨ ਹੈ ਕਿ ਆਪਾਂ ਧੀ ਤੋਂ ਉਸਦੇ ਜਨਮ ਦੀ ਖੁਸ਼ੀ ਦਾ ਪਹਿਲਾ ਹੱਕ ਹੀ ਖੋਹ ਲੈਂਦੇ ਹਾਂ, ਤਾਂ ਹੀ ਤਾਂ ਉਹਨੂੰ ਫਿਰ ਬਾਅਦ ਵਿੱਚ ਆਪਣੇ ਹੱਕਾਂ ਲਈ ਬਗਾਵਤ ਕਰਨੀ ਪੈਂਦੀ ਹੈ। ਇੱਕ ਸ਼ਾਇਰ ਨੇ ਲਿਖਿਆ ਹੈ ਕਿ ਅਗਰ ਔਰਤ ਨਾ ਹੋਤੀ ਬਾਗੇ ਆਲਮ ਮੇਂ ਤੋ ਕਿਆ ਹੋਤਾ, ਸਾਰਾ ਆਲਮ ਏਕ ਨੁਕਤੇ ਪੇ ਸਿਮਟ ਕੇ ਰਹਿ ਗਿਆ ਹੋਤਾ। ਕਹਿਣ ਨੂੰ ਆਪਾਂ ਕਿੰਨਾ ਮਰਜ਼ੀ ਆਖ ਦਈਏ ਕਿ ਆਪਾਂ ਪੜ੍ਹੇ ਲਿਖੇ ਹਾਂ, ਪਰ ਆਪਣੀ ਮਾਨਸਿਕਤਾ ਬਦਲਣ ਨੂੰ ਕੋਈ ਤਿਆਰ ਨਹੀਂ। ਫਿਰ ਚਾਹੇ ਉਹ 80 ਦਾ ਹੋਵੇ, 90 ਦਾ ਪੈਦਾ ਹੋਇਆ ਹੋਵੇ ਜਾਂ ਫਿਰ 97 'ਤੇ 97 'ਚ। ਆਪਾਂ ਕੱਪੜੇ ਲੈਣ ਲੱਗਿਆਂ ਨਵਾਂ ਰਿਵਾਜ਼, ਨਵਾਂ ਬ੍ਰੈਂਡ ਦੇਖ ਕੇ ਫੇਰ ਲੈਂਦੇ ਹਾਂ, ਪਰ ਸੋਚ ਕੁਛ ਲੋਕਾਂ ਨੇ 47 ਵਾਲੀ ਰੱਖੀ ਹੋਈ ਹੈ। ਆਪਣੀ ਮਾਨਸਿਕਤਾ ਨੂੰ ਬਦਲਣ ਨੂੰ ਕੋਈ ਤਿਆਰ ਨਹੀਂ ਅਤੇ ਨਾ ਹੀ ਆਪਣੀ ਮਾਨਸਿਕਤਾ ਨੂੰ ਬਦਲਣ ਬਾਰੇ ਕੋਈ ਸੋਚਦਾ ਹੈ। ਸਭ ਨੂੰ ਆਪਣੀ ਮੱਤ ਚੰਗੀ ਲੱਗਦੀ ਹੈ। ਇੱਕ ਬਜ਼ੁਰਗ ਬੀਬੀ ਮੈਨੂੰ ਕਹਿੰਦੇ ਕਿ ਧੀ ਜੰਮਣ ਦੀ ਖੁਸ਼ੀ ਮਨਾਉਂਦੇ ਨੇ ਅੱਜ ਕੱਲ੍ਹ ਦੇ ਲੋਕ, ਕੇਕ ਕੱਟਦੇ ਨੇ, ਤਾਂ ਹੀ ਤਾਂ ਧੀਆਂ ਹੁੰਦੀਆਂ ਨੇ। ਉਹ ਬਜ਼ੁਰਗ, ਉਹਨਾਂ ਦੀ ਮਾਨਸਿਕਤਾ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ, ਕਿਉਂਕਿ ਸ਼ਾਇਦ 47 ਵਿੱਚ ਉਹਨਾਂ ਨੂੰ ਮਾਹੌਲ ਹੀ ਇੱਦਾਂ ਦਾ ਮਿਲਿਆ ਅਤੇ ਉਹਨਾਂ ਨੂੰ ਕੁਛ ਵੀ ਕਹਿ ਕੇ ਜਾਂ ਆਪਣੀ ਸੋਚ ਉਹਨਾਂ 'ਤੇ ਥੋਪ ਕੇ ਮੈਂ ਉਹਨਾਂ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੀ ਸੀ ਅਤੇ ਨਾ ਹੀ ਮੈਂ ਉਹਨਾਂ ਦੀ ਸੋਚ ਬਦਲ ਸਕਦੀ ਹਾਂ, ਕਿਉਂਕਿ ਉਸ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਪਿਛਲੇ ਟਾਈਮਾਂ 'ਚ ਅਬੋਰਸ਼ਨ ਸ਼ਰੇਆਮ ਹੁੰਦੇ ਸੀ ਅਤੇ ਕਾਨੂੰਨ ਬਣਨ ਦੇ ਬਾਵਜੂਦ ਵੀ ਅੱਜ ਵੀ ਅਬੋਰਸ਼ਨ ਹੋ ਰਹੇ ਹਨ, ਪਰ ਫਰਕ ਸਿਰਫ ਇੰਨਾ ਹੈ ਕਿ ਹੁਣ ਚੋਰੀ ਵਿੱਚ ਕੀਤੇ ਜਾਂਦੇ ਹਨ।
ਹਾਲਾਂਕਿ ਸਿਹਤ ਵਿਭਾਗ ਦੇ ਅਨੁਸਾਰ ਔਰਤ ਦਾ ਸਰੀਰ ਕੇਵਲ 3 ਅਬੋਰਸ਼ਨ ਝੱਲ ਸਕਦਾ। ਜੇਕਰ ਉਸ ਤੋਂ ਬਾਅਦ ਵੀ ਅਬੋਰਸ਼ਨ ਹੁੰਦਾ ਤਾਂ ਔਰਤ ਦੀ ਜਾਨ ਅਤੇ ਸਿਹਤ ਦੋਵਾਂ ਨੂੰ ਖਤਰਾ ਹੈ। ਕਿੰਨੀ ਛੋਟੀ ਅਤੇ ਘਟੀਆ ਕਿਸਮ ਦੀ ਗੱਲ ਹੈ ਨਾ ਕਿ ਆਪਾਂ ਇਨਸਾਨੀਅਤ ਨੂੰ ਮਾਰ ਜਾਨਵਰ ਬਣ ਗਏ ਹਾਂ, ਕੇਵਲ ਅਤੇ ਕੇਵਲ ਆਪਣੀ ਮਾੜੀ ਅਤੇ ਛੋਟੀ ਸੋਚ ਕਰਕੇ। ਪਰ ਅੱਜ ਦੇ ਨੌਜਵਾਨ ਆਪਣੀ ਸੋਚ ਬਦਲਣ ਨੂੰ ਕਿਉਂ ਤਿਆਰ ਨਹੀਂ? ਕਿਉਂ ਉਹ ਇਸੇ ਸੋਚ ਅਟਕ ਕੇ ਰਹਿ ਗਏ ਨੇ ਕਿ ਧੀ ਜੰਮ ਪਈ ਹੈ ਤਾਂ ਵਿਆਹੁਣੀ ਪਏਗੀ? ਇਸ ਸੋਚ ਦਾ ਬਹੁਤ ਵੱਡਾ ਕਾਰਨ ਅਨਪੜ੍ਹਤਾ ਵੀ ਹੈ। ਪਰ ਇਹ ਗੱਲ ਵੀ ਕਹਿਣੀ ਗਲਤ ਨਹੀਂ ਹੋਏਗੀ ਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਇਸ ਸੋਚ ਦੇ ਸ਼ਿਕਾਰ ਪੜ੍ਹੇ ਲਿਖੇ ਨੌਜਵਾਨ ਨੇ। ਇਹ ਕਿਉਂ ਨਹੀਂ ਸੋਚਦੇ ਕਿ ਉਹਨੂੰ ਪੜ੍ਹਾ ਲਿਖਾ ਕੇ ਜੋ ਧੀ ਜੰਮਦੀ ਹੈ ਕਾਬਿਲ ਬਣਾਵਾਂਗੇ ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕੇ ਅਤੇ ਫਿਰ ਉਹ ਕਿਸੇ 'ਤੇ ਨਿਰਭਰ ਨਾ ਰਹੇ। ਜਿਸ ਦਿਨ ਧੀ ਦੇ ਜੰਮਣ 'ਤੇ ਇਤਰਾਜ਼ ਹੋਣੋਂ ਖਤਮ ਹੋ ਗਿਆ ਨਾ, ਸ਼ਾਇਦ ਉਦੋਂ ਕੁੜੀਆਂ ਨੂੰ ਆਪਣੇ ਹੱਕਾਂ ਲਈ ਬਗਾਵਤ ਕਰਨ ਦੀ ਜ਼ਰੂਰਤ ਨਹੀਂ ਰਹੇਗੀ।